ਠੀਕ ਹੈ ਨਾ? ਸਾਡੇ ਸਤਿਕਾਰਯੋਗ ਜਿਹੜੇ ਹੋਰ ਦੋ ਤਿੰਨ ਵਧੀਆ ਬੜੇ ਮਸ਼ਹੂਰ ਚੈਨਲ ਨੇ ਆਪਣੇ ਹੈਂ, ਉਹ ਸਤਿਕਾਰਯੋਗ ਬੜੇ ਬਹੁਤ ਜ਼ਿਆਦਾ ਉਹਨਾਂ ਦਾ ਫੋਲੋਵਰ ਨੇ।
ਇੱਕ ਮਿੰਟ। ਇੱਕ ਮਿੰਟ।
ਸਾਡੇ ਸਤਿਕਾਰਯੋਗ ਸ਼ਹਿਰ ਦਾ ਬਹੁਤ ਜਰਨਲਿਸਟ ਹੈ ਇੱਕ ਨੂੰ ਬੜੀਆਂ ਜ਼ਿਆਦਾ ਧਰਨਾ ਧੁਰਨਾ ਦੀ ਫੋਟੋ ਲੈ ਲੈ ਕੇ ਕੈਮਰਾ ਇੰਨਾ ਸੋਹਣਾ ਬ- ਬ- ਆਪਣੇ ਕੈਮਰੇ ਲੈ ਕੇ ਸ਼ਹਿਰ 'ਚ, ਤੇ ਉਹ ਕੈਮਰੇ ਵੀ ਜਿਹਦੇ ਹੋਣਗੇ ਮੇਰੇ ਖਿਆਲ ਉਹ ਤਾਂ ਉੱਥੇ ਲਿਆਊ ਜਿੱਥੇ ਕੈਮਰੇ ਮੂਹਰੇ ਕੈਮਰੇ ਤੋੜਨ ਲੱਗੇ ਨਾ, ਉੱਥੇ ਲੱਭਾਊਗਾ।
ਇਸ ਵੀਡੀਓ ਨੂੰ ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਸ਼ਹਿਰ ਰਾਮਪੁਰਾ ਫੂਲ ਨੂੰ ਮਿਲੀ ਇੱਕ ਵਧੀਆ ਸੌਗਾਤ। ਆਓ ਆਪਾਂ ਇਸ ਵਿਸ਼ੇ ਦੀ ਹੋਰ ਜਾਣਕਾਰੀ ਪ੍ਰਾਪਤ ਕਰਨ ਦੇ ਲਈ ਇਸ ਵੀਡੀਓ ਨੂੰ ਅੱਗੇ ਦੇਖਦੇ ਹਾਂ ਅਤੇ ਪੂਰੀ ਜਾਣਕਾਰੀ ਪ੍ਰਾਪਤ ਕਰਦੇ ਹਾਂ।
ਦੇਖੋ ਜੀ, ਬਹੁਤ ਟਾਈਮ ਦੀ ਜਿਹੜੀ ਇਹ ਮੰਗ ਵੀ ਸੀਗੀ ਤੇ ਸਾਡੀ ਸਾਡਾ ਸੁਪਨਾ ਵੀ ਸੀਗਾ ਵੀ ਜਿਹੜਾ ਇਹ ਸ਼ਹਿਰ ਦੇ ਵਿੱਚ ਕੈਮਰੇ ਲੱਗਣ। ਅੱਜ ਇਹ ਬਹੁਤ ਹੀ ਖੁਸ਼ੀਆਂ ਭਰਾ ਦਿਨ ਆ। ਇਹਦੇ ਵਿੱਚ ਸਾਰਾ ਸਾਡਾ ਸ਼ਹਿਰ ਇਕੱਠਾ ਹੋਇਆ ਹੋਇਆ। ਬਾਕੀ ਐਸਐਚਓ ਉੱਥੇ ਗਏ ਨੇ? ਬਾਕੀ ਐਸਐਚਓ ਕਿੱਥੇ ਨੇ? ਬਾਕੀ ਸਦਰ ਵਾਲਾ ਉੱਥੇ ਜੀ। ਸਭ ਤੋਂ ਪਹਿਲਾਂ ਤਾਂ ਮੈਂ ਅ, ਜੀ ਆਇਆਂ ਕਹਿੰਦਾ ਸਾਡੇ ਨਗਰ ਕੌਂਸਲ ਪ੍ਰਧਾਨ ਰੋਬੀ ਬਰਾੜ ਜੀ, chairman market market committee Rampura Sardar Darshan Sohi ji, ਪ੍ਰਧਾਨ ਟਰੱਕ ਯੂਨੀਅਨ ਸ਼ੇਰ ਬਹਾਦਰ ਸਿੰਘ ਧਾਲੀਵਾਲ ਜੀ ਤੇ ਸਾਰੇ ਸਾਡੇ ਸਤਿਕਾਰ ਅਸ਼ਵਨੀ ਕੁਮਾਰ ਸਾਡੇ ਪ੍ਰਧਾਨ ਆੜ੍ਹਤੀ ਐਸੋਸੀਏਸ਼ਨ ਤੇ ਮੇਰੇ ਟੀਮ ਸਾਰੀ, ਮੇਰੇ ਸਾਰੇ ਐਮਸੀ ਸਾਹਿਬਾਨ ਤੇ ਸ਼ਹਿਰ ਦੇ ਪਤਵੰਤੇ ਸੱਜਣ। ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਹੋਇਆ ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਨੂੰ ਬਹੁਤ ਵਧੀਆ ਸਾਡੇ ਜਿਹੜੀ ਫੋਰਸ ਆ, ਪੁਲਿਸ ਮੁਲਾਜ਼ਮ ਆ, ਐਸਐਚਓ ਸਾਹਿਬ ਸਰਦਾਰ ਬੂਟਾ ਸਿੰਘ ਜੀ ਬੜੀ ਮਿਹਨਤ ਕਰ ਰਹੇ ਆ, ਜਿਹੜਾ ਕਿ ਕ੍ਰਾਈਮ ਘੱਟ ਜੇ ਘਟ ਵੀ ਗਿਆ ਬਹੁਤ। ਬੜੇ ਜਿਹੜੇ ਅ, ਫੜ ਕੇ ਸਮਗਲਰ ਜੇਲ੍ਹਾਂ ਸੁੱਟੇ ਆ। ਉਹਨਾਂ ਕਾਰਨਾਂ ਕਰਕੇ ਇਹ ਹਾਲਾਤ ਮਾੜੇ ਹੋਣ ਕਰਕੇ ਕੈਮਰੇ ਲਵਾਏ ਆ ਤੇ ਕੈਮਰਿਆਂ ਦਾ ਬਹੁਤ ਸੁੱਖ ਮਿਲੂਗਾ, ਕਿਉਂਕਿ ਸਾਨੂੰ ਪੰਜਾਹ ਕੈਮਰੇ, ਪੰਜਾਹ ਸਾਨੂੰ ਅੱਖਾਂ ਮਿਲ ਗਈਆਂ, ਯਾਨੀ ਕਿ ਦੇਖਣ ਨੂੰ, ਜਿਹੜੀਆਂ ਬਾਰ-ਬਾਰ ਦਿਨ ਰਾਤ ਡਿਊਟੀ ਕਰਨਗੀਆਂ ਕੈਮਰੇ ਰੂਪੀ। ਤੇ ਇਹ ਇੱਦਾਂ ਦੇ ਇਹ ਕੈਮਰੇ ਨੇ, ਜਿਵੇਂ ਕਿ ਕੋਈ ਗੱਡੀ ਲੰਘਦੀ ਆ, ਉਹਦਾ ਨੰਬਰ ਪਲੇਟ ਨੰਬਰ ਆ ਜਾਊਗਾ ਤੇ ਇੱਕ ਵਾਰੀ ਜੇ ਉਹਨੂੰ ਕਲਿੱਕ ਕਰਾਂਗੇ, ਜਿੰਨੇ ਵਾਰੀ ਗੱਡੀ ਨੇ ਉਹ ਸ਼ਹਿਰ ਚੋਂ ਜਿੱਥੋਂ ਜਿੱਥੋਂ ਲੰਘੀ ਆ, ਉਹ ਸਾਰਾ ਇੱਕੇ ਦਮ ਉਹ ਲਿਆ ਕੇ ਤੁਹਾਨੂੰ ਦੱਸ ਦੂਗਾ, ਆ ਜੂ ਕੈਮਰੇ ਮੂਹਰੇ ਵੀ ਇੰਨੇ ਵਾਰ ਲੰਘੀ ਆ। ਹੁਣ ਦੇਖ ਰਹੇ ਵੀ ਕਿੰਨੀ ਕਲੈਰਿਟੀ ਆ ਗਈ ਤੇ ਕੀੜੀ ਵੀ ਤੁਰਦੀ ਦੇ। ਸ਼ਹਿਰ ਨਿਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ, ਕਿਉਂਕਿ ਇਹ ਲੋੜ ਸੀ। ਅੱਜ ਜਿਹੜੇ ਕੋਈ ਚੋਰ ਨੇ ਜਾਂ ਕੋਈ ਗਲਤ ਅਨਸਰ ਆ, ਤੇ ਉਹਨਾਂ ਨੂੰ ਵੀ ਇਹ ਅੱਜ ਵਾਰਨਿੰਗ ਆ ਵੀ ਕੈਮਰੇ ਲੱਗ ਗਏ ਆ, ਹੁਣ ਆਪਣਾ ਧਿਆਨ ਰੱਖਿਓ। ਹੁਣ ਕਿਸੇ ਤਰੀਕੇ ਨਾਲ ਤੁਸੀਂ ਸ਼ਹਿਰ ਚੋਂ ਨਹੀਂ ਭੱਜ ਸਕਦੇ ਤੇ ਨਾ ਹੀ ਕੋਈ ਤੁਸੀਂ ਚੋਰੀ ਕਰ ਸਕਦੇ ਹੋ ਜਾਂ ਕੋਈ ਕੋਈ ਹੋਰ ਕ੍ਰਾਈਮ ਕਰ ਸਕਦੇ ਹੋ। ਹੁਣ ਬਹੁਤ ਛੇਤੀ ਫੜ ਕੇ ਉਹਨਾਂ ਦੀ ਨੱਥ ਪਾਈ ਜਾਊਗੀ ਤੇ ਬਹੁਤ ਵਧਾਈਆਂ ਸ਼ਹਿਰ ਨਿਵਾਸੀਆਂ।
ਇਹ ਕੈਮਰੇ ਜੀ ਮੁੱਖ ਤੌਰ ਤੇ ਕਿਹੜੇ ਪੁਆਇੰਟਾਂ ਤੇ ਲੱਗੇ ਹੋਏ?
ਤਕਰੀਬਨ ਸਾਰੇ ਜਿੱਥੋਂ ਸ਼ਹਿਰ ਜੋ ਆਊਟਿੰਗ ਹੁੰਦੀ ਹੈ, ਉੱਥੇ ਸਾਰੇ ਕਵਰ ਕਰ ਲਏ ਤੇ ਬਾਕੀ ਜਿੱਥੇ ਜਿੱਥੇ ਲੋੜ ਸੀ ਸ਼ਹਿਰ ਦੇ ਵਿੱਚ ਲੱਗ ਗਏ ਆ, ਜਿਵੇਂ ਗਾਂਧੀ ਨਗਰ ਆ, ਬੱਸ ਸਟੈਂਡ ਦਾ ਟੀ ਪੁਆਇੰਟ ਆ, ਵੀ ਜਿੱਥੇ ਲੋੜ ਸੀ ਉੱਥੇ ਲੱਗ ਗਏ ਕੈਮਰੇ।
ਐਂਟਰੀ ਪੁਆਇੰਟਾਂ ਤੇ।
ਅਹ ਪਹਿਲਾਂ ਜਦੋਂ ਇਹ ਕੈਮਰੇ ਨਾ ਹੁੰਦੇ ਸਨ ਤਾਂ ਕੀ ਕੁਝ ਮੁਸ਼ਕਲਾਂ ਆਉਂਦੀਆਂ ਸੀ ਆਪਾਂ ਨੂੰ ਤੇ ਹੁਣ ਕੀ ਕੁਝ ਫਾਇਦੇ ਹੋਣਗੇ ਇਹਨਾਂ ਕੈਮਰਿਆਂ ਦੇ?
ਮੁਸ਼ਕਲਾਂ ਤਾਂ ਇਹ ਸੀ ਜੀ, ਜੇ ਕੋਈ ਕੋਈ ਚੋਰੀ ਕਰਦਾ ਸੀਗਾ ਜਾਂ ਕੋਈ ਕ੍ਰਾਈਮ ਕਰਦਾ ਸੀ, ਉਦੋਂ ਨੂੰ ਭੱਜ ਜਾਂਦਾ ਸੀ। ਅੱਜ ਕੱਲ੍ਹ ਇੱਦਾਂ ਦੇ ਹੈਗੇ ਵਹੀਕਲ, ਜਾਂ ਅੱਜ ਹੁਣ ਜੇ ਕੋਈ ਮੋਟਰਸਾਈਕਲ 'ਤੇ ਭੱਜੂ, ਜੇ ਭੱਜ ਵੀ ਗਿਆ, ਅੱਗੇ ਕੈਮਰਾ ਅੱਗੇ ਫਿਰ ਪਕੜ ਕਰ ਲੂਗਾ, ਕਿੱਥੋਂ ਕੁ ਤੱਕ ਜਾਊਗਾ, ਉਹਦੇ ਨੰਬਰ ਜਿਹੜਾ ਆ ਜਾਊਗਾ ਕੈਮਰੇ ਦੇ ਵਿੱਚ, ਤੇ ਹੁਣ ਜਾਣੀ ਕਿ ਬਚ ਨਹੀਂ ਸਕਦਾ। ਸ਼ਹਿਰ ਨਿਵਾਸੀ ਸਹਿਯੋਗ ਦੇਣ। ਮੈਂ ਤਾਂ ਪਹਿਲਾਂ ਵੀ ਕਹਿੰਦਾ, ਪਾਰਟੀਆਂ ਵਾਈਜ਼ ਤੋਂ ਉੱਪਰ ਉੱਠ ਕੇ ਸਹਿਯੋਗ ਮੰਗਦਾ, ਕਿਉਂਕਿ ਅੱਜ ਇੰਨਾ ਸੋਹਣਾ ਜਿੱਦਾਂ ਹੁਣ ਕੈਮਰੇ ਲੱਗ ਗਏ ਆ, ਹੋਰ ਸ਼ਹਿਰ ਦਾ ਵਿਕਾਸ ਹੋ ਰਿਹਾ, ਸੜਕਾਂ ਬਣ ਗਈਆਂ, ਸੜਕਾਂ ਹੋਰ ਬਣਾ ਰਹੇ ਆ, ਸੂਆ ਪੱਕਾ ਹੋ ਗਿਆ, ਪੱਕੇ ਪੁਲ ਬਣ ਗਏ ਆ, ਤੇ ਇਹ ਸਾਰਾ ਕੁਝ ਸ਼ਹਿਰ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਚੱਲ ਰਿਹਾ। ਸਹਿਯੋਗ ਮੰਗਦਾ ਵੀ ਆਪਾਂ ਸ਼ਹਿਰ ਨੂੰ ਕ੍ਰਾਈਮ ਮੁਕਤ ਕਰੀਏ, ਨਸ਼ਾ ਮੁਕਤ ਕਰੀਏ।
ਇੱਕ ਐਮਐਲਏ ਸਾਹਿਬ, ਆਪਣਾ ਟੀ ਪੁਆਇੰਟ ਵਾਲਾ ਕੱਟ ਹੈ ਜੀ ਜਿਹੜਾ, ਉਹ ਥੋੜਾ ਜਿਹਾ ਖੁੱਲ੍ਹਾ ਕਰਾਉਣ ਵਾਲਾ ਜੀ।
ਹੂੰ ਮੈਂ ਅੱਜ ਕਹਿ ਲੈ ਤੁਸੀਂ ਗੱਲ ਕਰਦੇ ਹੋ, ਅਸੀਂ ਰਾਹ 'ਚ ਗੱਲ ਕਰਦੇ ਆਏ ਹਾਂ।
ਠੀਕ ਹੈ।
ਅੱਜ ਅਸੀਂ ਹੁਣੀ ਗੱਲ ਕਰਦੇ ਆਏ ਹਾਂ, ਰਾਹ 'ਚ ਗੱਲ ਕੀਤੀ ਆ ਤੇ ਤੁਹਾਡੇ ਮੂੰਹੋਂ ਵੀ ਨਿਕਲ ਗਈ।
ਅੱਛਾ ਜੀ।
ਪ੍ਰਧਾਨ ਜੀ, ਜਿਹੜਾ ਟੀ ਪੁਆਇੰਟ ਵਾਲਾ ਬੱਸ ਸਟੈਂਡ ਵਾਲਾ ਕੱਟ ਆ, ਉਹਨੂੰ ਥੋੜ੍ਹਾ ਖੁੱਲ੍ਹਾ ਕਰ ਦਿਓ,
ਮੈਂ ਵੀ ਹੁਣ ਕਹਿ ਕੇ ਹਟਿਆ ਸੀ।
ਦਸ ਦਸ ਪੰਦਰਾਂ ਫੁੱਟ ਉਧਰ, ਦਸ ਉਧਰ, ਇੰਨਾ ਖੁੱਲ੍ਹਾ ਕਰਕੇ ਇੱਕ ਤਾਂ ਵਿਚਾਲੇ ਸੈਂਟਰ 'ਚ ਉਹਨੂੰ ਲਾ ਦਿਓ ਇੱਕ ਡਿਵਾਈਡਰ, ਕਿਉਂਕਿ ਇੱਧਰਲੀ ਇੱਧਰ ਗੱਡੀ ਮੁੜ ਜਾ, ਉੱਧਰੋਂ ਮੁੜ ਜਾ, ਤੇ ਜ਼ਿਆਦਾ ਖੁੱਲ੍ਹਾ ਕਰ ਦਿਓ ਕਿ ਪਿਛਲੇ ਪਰਲਾ ਜਿਹੜਾ ਯੂ ਟਰਨ ਮਾਰੇ ਪਰੇ ਪਾਸੇ ਮੁੜ ਜਾ। ਅੱਜ ਹੀ ਕਰਵਾ ਦਿਓ।
ਹੁਣ ਤਾਂ ਸ਼ਹਿਰ ਚੋਂ ਵੀ ਕਹਿ ਰਹੇ ਆਵਾਜ਼ ਆਉਣ ਲੱਗ ਗਈ, ਜਿਹੜੀ ਆਪਣੀ ਮੁਹਿੰਮ ਹੈ ਯੁੱਧ ਨਸ਼ਿਆਂ ਵਿਰੁੱਧ, ਵੀ ਉਹ ਕਾਮਯਾਬ ਹੈ ਜੀ।
ਹਾਂ, ਕੱਲ ਪਏ
ਨਸ਼ੇ ਨੂੰ ਬਹੁਤ ਜ਼ਿਆਦਾ ਠੱਲ ਪੈ ਗਈ। ਸਾਹਿਬ ਨਾਲ ਵੀ ਮੇਰੀ ਗੱਲ ਹੁੰਦੀ ਰਹਿੰਦੀ ਹੈ।
ਵੀਹ ਪਿੰਡਾਂ ਦੀਆਂ ਪੰਚਾਇਤਾਂ ਮਾਰਕੀਟ ਕਮੇਟੀ ਆ ਰਹੀਆਂ, ਵੀਹ ਪਿੰਡ ਨਸ਼ਾ ਮੁਕਤ ਹੋ ਗਏ। ਉਹਨਾਂ ਨੇ ਮਤਾ ਪਾ ਕੇ ਦਿੱਤਾ ਸੀਐਮ ਸਾਹਿਬ ਨੂੰ, ਇਹ ਬੇਨਤੀ ਕੀਤੀ ਹੈ ਵੀ ਸਾਡੇ ਪਿੰਡ ਜਿਹੜੇ ਹੈਗੇ ਕੋਈ ਚਿੱਟਾ ਖਾਂਦਾ ਨਹੀਂ, ਕੋਈ ਲਾਉਂਦਾ ਨਹੀਂ ਜਾਂ ਪੀਂਦਾ ਨਹੀਂ ਹੁੰਦਾ, ਜਿਹੜਾ ਨਾ ਉੱਥੇ ਕੋਈ ਵੇਚਦਾ ਨਾ ਬਣਦੀ ਕਦੇ ਵੇਚਣ ਵਾਲਾ, ਵੀ ਸਾਡਾ ਪਿੰਡ ਨਸ਼ਾ ਮੁਕਤ ਘੋਸ਼ਿਤ ਕਰੋ, ਨਸ਼ਾ ਮੁਕਤ ਘੋਸ਼ਿਤ ਕਰੋ।
ਵੀ ਬਹੁਤ ਫਰਕ ਪੈ ਗਿਆ। ਸਾਡਾ ਹੁਣ ਵਾਰਡ ਗਾਂਧੀ ਨਗਰ ਚ ਪੈਂਦਾ ਜੀ, ਮੈਂ ਕੀ ਹੈ ਮੈਂ ਉੱਧਰੋਂ ਤਕਰੀਬਨ ਅਸੀਂ ਆਵਾਜ਼ ਇਹੀ ਆਉਂਦੀ ਹੈ।
ਹੁਣ ਆਪਣੇ ਸਾਰੇ ਆਟੋ ਵਾਲੇ ਰੈਲੀ ਕੱਢ ਰਹੇ ਸ਼ਾਹ ਹੋ ਗਿਆ ਮਤੇ ਪਾਤੀ ਵੀ ਜਿਹੜਾ ਬੰਦਾ ਵੇਚਣਾ ਵੇਚਣਾ ਜੀ, ਜਿਹੜਾ ਸਮਗਲਰ ਫੜ ਕੇ ਜੇਲ੍ਹ 'ਚ ਦਿੰਦਾ, ਜੇ ਉਹਦੀ ਕੋਈ ਜ਼ਮਾਨਤ ਕਰਾਊਗਾ, ਉਹਦਾ ਵਰਤ ਬੰਦ ਕਰ ਦਿਓ।
ਗਾਂਧੀ ਨਗਰ ਦੀ ਦੋਵੇਂ ਪਿੰਡ
ਥੋੜ੍ਹਾ ਜਿਹਾ ਦੱਸਿਆ ਕਰੋ।
ਨਹੀਂ, ਹੁਣ ਸਾਡੇ ਆਪਣੇ ਈਐਮਸੀ ਚੁਣ ਕੇ ਆਇਆ ਜੀ। ਸਿੰਗਲ ਬੰਦਾ ਵੀ ਕਦੇ ਸਿਫਾਰਿਸ਼ ਕਰਨ ਨਹੀਂ ਆਇਆ ਸਾਹਿਬ ਸਾਡੇ ਕੋਲੇ, ਸਿੰਗਲ ਬੰਦਾ ਵੀ ਕੋਈ ਸਿਫਾਰਿਸ਼।
ਜੇਗਾ ਕਿ ਦੱਸੀ ਦਾ ਗੱਲ। ਮੈਂ ਇੱਕ ਗੱਲ, ਜਿਹੜੇ ਜਿੱਥੇ ਲ- ਵੇਚਦੇ ਤੁਸੀਂ ਦੱਸੋ, ਆ ਕੇ ਚੱਕ ਲਾਂਗੇ, ਨਹੀਂ ਤਾਂ ਆਪਾਂ ਪਬਲਿਕ ਨੂੰ ਆਪਾਂ ਨੂੰ ਨਾਲ ਪ- ਸਾਥ ਦੇਣਾ ਚਾਹੀਦਾ। ਚਲੋ ਹਾਂਜੀ, ਚਲੋ ਬਹਿ ਜਾਓ ਨਾਲ।
ਉਹ ਵੀ ਲਾ।